ਕਾਂਗਰਸ ਪਾਰਟੀ ਨਾਲ ਤੁਸੀਂ ਗੱਲ ਕਰਕੇ ਆਏ ਹੋ ਵੀ mp ਦੀ ਟਿਕਟ ਲੜੋਗੇ?
ਕੌਣ ਨਹੀਂ ਐਵੇਂ ਕਰਦਾ?
ਇਹ ਸਾਰੀ ਸਕੀਮ ਹੀ ਸੀ, ਤੁਸੀਂ ਪਹਿਲਾਂ ਦਵਿੰਦਰ ਨੂੰ ਭੇਜਤਾ ਵੀ ਚੱਲ ਕਾਕਾ ਮੈਂ ਆਉਣਾ ਹੈ ਕਾਂਗਰਸ ਦੇ ਵਿੱਚ।
ਮੈਂਬਰ ਪਾਰਲੀਮੈਂਟ ਤਾਂ ਛੱਡੋ, ਇੱਕ ਪੰਚਾਇਤ ਮੈਂਬਰ ਜਿੰਨੀ ਵੀ ਮੇਰੀ ਇੱਥੇ ਪਹੁੰਚ ਨਹੀਂ ਸੀ।
ਲੋਕ ਕਹਿ ਦਿੰਦੇ ਵੀ ghubaya ਟੈਂਕੀ ਵਾਲਾ mp ਹੈ, ਟੈਂਕੀਆਂ ਤੋਂ ਬਿਨਾਂ ਕੁਝ ਨਹੀਂ ਦਿੱਤਾ।
ਮੈਂ ਆਪਦੀ ਮੌਤ ਜਿਹੜੀ ਹੈ ਉਹ ਲੰਬੀ ਤੋਂ ਚੱਕ ਕੇ ਆਪਦੇ ਜਲਾਲਾਬਾਦ ਚ ਲੈ ਆਇਆ।
ਤੇ ਅਕਾਲੀ ਦਲ ਪ੍ਰਧਾਨ ਨੂੰ ਪ੍ਰੋਬਲਮ ਹੀ ਇਸ ਗੱਲ ਤੋਂ ਹੋਈ ਹੋਣੀ ਹੈ।
ferozpur ਤੋਂ ਜੇ election ਜਿੱਤਣੀ ਹੈ ਤਾਂ ਫਿਰ sher singh ghubaya ਨੂੰ ਟਿਕਟ ਦਿੱਤੀ ਜਾਵੇ।
ਕਿਸ ਨੂੰ ਸਟਰੋਂਗ ਲੀਡਰ ਮੰਨਦੇ ਆਪਣੇ ਵਿਰੁੱਧ?
ਮੈਂ ਤਾਂ ਕਹਿੰਦਾ ਜੀ ਕੋਈ ਮਰਜ਼ੀ ਆ ਜਾਏ, ਸਾਰੀਆਂ ਕਮਿਊਨਿਟੀਆਂ ਦੀ ਵੋਟ ਜਿਹੜੀ ਹੈ ਮੈਨੂੰ ਪੈਂਦੀ ਹੈ।
ਦੋਸਤੋ ਸਤਿ ਸ਼੍ਰੀ ਅਕਾਲ, ਮੈਂ ਗੁਰਪਾਲ ਬਰਾੜ, newsnumber ਤੇ ਤੁਹਾਡਾ ਸਵਾਗਤ ਹੈ। lok sabha ਚੋਣਾਂ ਬਹੁਤ ਨਜ਼ਦੀਕ ਨੇ ਤੇ ਇੱਕ ਸਭ ਤੋਂ ਖਾਸ ਸੀਟ ferozpur ਦੀ ਸੀਟ ਦੇ ਉੱਤੇ sher singh ghubaya ਨੇ ਇੱਕ ਵੱਡਾ ਜੋ ਇੱਕ ਹਲਚਲ ਹੀ ਮਚਾ ਦਿੱਤੀ ਹੈ। ਅਕਾਲੀ ਦਲ ਪਾਰਟੀ ਨੂੰ ਛੱਡ ਕੇ ਕਾਂਗਰਸ ਦਾ ਲੜ ਫੜ ਲਿਆ। ਹੁਣ ਹਰੇਕ ਦੇ ਮਨ ਦੇ ਵਿੱਚ ਇਹ ਚਰਚਾ ਵੀ sher singh ghubaya ਨੂੰ ਟਿਕਟ ਮਿਲੇਗੀ ਕਿ ਨਹੀਂ। ਆਓ sher singh ghubaya ਸਾਡੇ ਨਾਲ ਅੱਜ ਹਾਜ਼ਰ ਨੇ, ਆਓ ਉਹਨਾਂ ਨਾਲ ਹੀ ਗੱਲਬਾਤ ਕਰ ਲੈਂਦੇ ਵੀ ਕੀ ਸਥਿਤੀ ਚੱਲ ਰਹੀ ਹੈ। ghubaya ਸਾਹਿਬ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
Thank you.
ਸਭ ਤੋਂ ਪਹਿਲਾਂ ਤਾਂ ਕੀ ਲੱਗਿਆ ਤੁਸੀਂ ਜਦੋਂ ਅਕਾਲੀ ਦਲ ਨੂੰ ਤੁਸੀਂ ਛੱਡਿਆ, 2 ਸਾਲਾਂ ਤੋਂ ਤੁਹਾਡੇ ਜੋ ਬਾਗੀ ਸੁਰ ਹੋ ਰਹੇ ਸੀ ਅਕਾਲੀ ਦਲ ਦੇ ਵਾਸਤੇ, ਤੁਹਾਨੂੰ ਲੱਗਦਾ ਸੀ ਵੀ ਅਕਾਲੀ ਦਲ ਤੁਹਾਡੇ ਵਾਸਤੇ ਸਹੀ ਨਹੀਂ ਹੈ। ਕੀ ਲੱਗਦਾ ਸੀ ਅਕਾਲੀ ਦਲ ਦਾ? ਲੋਕ ਕਹਿੰਦੇ ਜੀ sher singh ghubaya ਨੂੰ ਅਕਾਲੀ ਦਲ ਦੇ ਵਿੱਚ ਆਪਦਾ ਸਿਆਸੀ ਭਵਿੱਖ ਨਹੀਂ ਦੀਂਹਦਾ ਸੀ, ਉਹਨਾਂ ਨੂੰ ਪਤਾ ਸੀ ਵੀ ਅਕਾਲੀ ਦਲ ਖਤਮ ਹੋ ਗਈ, ਹੁਣ ਮੇਰਾ ਕੋਈ ਸਿਆਸੀ ਭਵਿੱਖ ਨਹੀਂ ਹੈ, ਤਾਂ ਛੱਡਿਆ।
ਦੇਖੋ ਜੀ, ਅਕਾਲੀ ਦਲ 'ਚ ਮੈਂ 1997 ਤੋਂ ਲੈ ਕੇ 2000 2 ਸਾਲ ਪਹਿਲਾਂ ਤੋਂ ਜੋ 2017 ਤੱਕ ਮੈਂ ਇੱਥੋਂ ਦਾ ਇਹਨਾਂ ਦੀ ਸੇਵਾ ਕਰਦਾ ਰਿਹਾ ਅਤੇ 2017 ਤੋਂ ਪਹਿਲਾਂ ਹੀ ਮੈਨੂੰ ਇਸ ਤਰ੍ਹਾਂ ਲੱਗ ਰਿਹਾ ਸੀ ਜਿਸ ਤਰ੍ਹਾਂ ਪਾਰਟੀ ਦੇ ਪ੍ਰਧਾਨ ਨੇ ਮੇਰੇ ਨਾਲ ਕਈ ਤਰ੍ਹਾਂ ਦੀ ਡਿਸਕ੍ਰਿਮੀਨੇਸ਼ਨ ਕੀਤੀਆਂ, ਪਰ ਮੈਂ ਉਹਨਾਂ ਨੂੰ ਸਹਿੰਦਾ ਹੋਇਆ ਮੈਂ ਲਾਸਟ ਤੱਕ ਪਾਰਟੀ 'ਤੇ ਨਹੀਂ ਸੀ ਛੱਡੀ। ਪਰ ਸਥਿਤੀ ਇਸ ਤਰ੍ਹਾਂ ਦੀ ਨਾਜ਼ੁਕ ਹੋ ਗਈ ਕਿ ਆਹ 2017 ਦੇ election ਤੋਂ ਬਾਅਦ ਬਿਲਕੁਲ ਹੀ ਪਾਰਟੀ ਨੇ ਮੈਨੂੰ ਬੁਲਾਉਣਾ ਵੀ ਛੱਡਤਾ, ਕਿਸੇ ਮੀਟਿੰਗ 'ਚ ਨਹੀਂ ਬੁਲਾਇਆ। 2 ਸਾਲ ਦਾ ਟਨਿਓਰ ਇਹ ਵੀ ਲੰਘ ਗਿਆ ਅਤੇ ਮੈਨੂੰ ਇਹ ਮਹਿਸੂਸ ਹੋਇਆ ਕਿ ਹੁਣ ਕਿਉਂਕਿ ਪਾਰਲੀਮੈਂਟ ਦਾ election ਨੇੜੇ ਆ ਚੁੱਕਿਆ ਇਸ ਕਰਕੇ ਮੈਂ ਕਿਉਂਕਿ ਮੇਰੇ ਵਰਕਰ, ਮੇਰੇ ਸਪੋਰਟਰ ਕਹਿ ਰਹੇ ਕਿ ਤੁਸੀਂ election ਲੜਨਾ ਹੈ ਅਤੇ ਤੁਸੀਂ ਕਿਸੇ ਨਾ ਕਿਸੇ ਪਾਰਟੀ ਵਿੱਚ ਜਾ ਕੇ ਜੁਆਇਨਿੰਗ ਕਰੋ ਜਾਂ ਜੋ ਵੀ ਹੋਏ, ਅਤੇ ਇਸ ਕਰਕੇ ਮੈਨੂੰ ਇਹ ਲੱਗਿਆ ਕਿਉਂਕਿ ਮੇਰਾ ਬੇਟਾ ਪਹਿਲਾਂ ਤੋਂ ਹੀ ਕਾਂਗਰਸ ਪਾਰਟੀ ਵਿੱਚ ਅਸੈਂਬਲੀ ਦਾ ਮੈਂਬਰ ਹੈ, MLA ਹੈ, ਅਤੇ ਮੈਂ ਇਸ ਕਰਕੇ ਫਿਰ ਕਾਂਗਰਸ ਪਾਰਟੀ ਜਿਹੜੀ ਜੁਆਇਨ ਕੀਤੀ, ਉਹਨੂੰ ਪ੍ਰੈਫਰ ਕੀਤਾ।
ਨਹੀਂ, ਅਕਾਲੀ ਦਲ ਦਾ ਪ੍ਰਧਾਨ ਤੁਹਾਡੀਆਂ ਗੱਲਾਂ ਸੁਣੇ ਕਿਉਂ? ਕਿਉਂਕਿ ਤੁਹਾਡਾ ਬੇਟਾ ਜੋ ਕਾਂਗਰਸ ਤੁਹਾਡੇ ਜਿਹੜੇ ਤੁਸੀਂ ਜਿਵੇਂ ਆਪਸੀ ਤੁਹਾਡੇ ਸੁਰ ਵੀ ਮਿਲਦੇ ਨੇ ਬੇਟੇ ਦੇ ਨਾਲ, ਉਹ ਕਾਂਗਰਸ ਦੇ ਵਿੱਚੋਂ ਐਜ਼ ਐਨ MLA represent ਕਰ ਰਹੇ ਨੇ, ਤਾਂ ਅਕਾਲੀ ਦਲ ਪ੍ਰਧਾਨ ਨੂੰ ਪ੍ਰੋਬਲਮ ਹੀ ਇਸ ਗੱਲ ਤੋਂ ਹੋਈ ਹੋਣੀ ਹੈ।
ਨਹੀਂ, ਦੇਖੋ, ਜਦੋਂ ਮੈਨੂੰ ਪਾਰਲੀਮੈਂਟ ਦਾ election ਦੀ ਟਿਕਟ ਦਿੱਤੀ ਸੀ ਮੈਂ, ਕਿਉਂਕਿ ਮੈਂ ਆਪ ਪਾਰਲੀਮੈਂਟ ਦਾ election ਨਹੀਂ ਸੀ ਲੜਨਾ ਚਾਹੁੰਦਾ 2009 ਦੇ ਵਿੱਚ, ਅਤੇ ਮੇਰੇ ਨਾਲ ਕਮਿਟਮੈਂਟ ਹੋਈ ਸੀ ਕਿ ਜੇ ਤੁਸੀਂ ਪਾਰਲੀਮੈਂਟ ਦਾ election ਇੱਥੋਂ ਜਿੱਤ ਜਾਂਦੇ ਹੋ ਤਾਂ ਫਿਰ ਜਲਾਲਾਬਾਦ ਅਸੈਂਬਲੀ ਹਲਕੇ ਤੋਂ ਤੁਹਾਡੇ ਪਰਿਵਾਰ ਦਾ ਹੀ ਮੈਂਬਰ ਲੜੇਗਾ। ਇਹ ਤਾਂ ਮੇਰੀ ਬਦਕਿਸਮਤੀ ਕਿ ਮੈਂ ਆਪਦੀ ਮੌਤ ਜਿਹੜੀ ਹੈ ਉਹ ਲੰਬੀ ਤੋਂ ਚੱਕ ਕੇ ਆਪਦੇ ਜਲਾਲਾਬਾਦ 'ਚ ਲੈ ਆਇਆ, ਅਤੇ ਜਿਹਨੇ ਕਿ ਪਤਾ ਨਹੀਂ ਉਹਦੇ ਦਿਮਾਗ 'ਤੇ ਕੀ ਇਸ ਤਰ੍ਹਾਂ ਦਾ ਕੋਈ ਹੋ ਗਿਆ ਕਿ ਉਹਨੇ ਸਮਝਿਆ ਕਿ ਇੱਥੇ ਇਹਨਾਂ ਨੂੰ ਖਤਮ ਕੀਤਾ ਜਾਵੇ ਅਤੇ ਇੱਥੇ ਮੈਂ ਆਪਣਾ ਆਧਾਰ ਪੈਦਾ ਕਰਾਂ, ਪਰ ਉਹਦਾ ਉਹ ਬਹੁਤ ਵੱਡਾ ਭੁਲੇਖਾ ਸੀ। ਅੱਜ ਇਸ election ਦੇ ਵਿੱਚ ਪਤਾ ਲੱਗ ਜਾਏਗਾ। ਉਹ ਮੈਂ ਵੇਖਿਆ ਕਿ ਕੱਲ੍ਹ ਦਾ ਜੋ ਉਹਨਾਂ ਦਾ ਬਿਆਨ ਹੈ ਕਿ ਉਹ ferozpur ਤੋਂ election ਲੜਨਗੇ, ਤਾਂ ਉਹਨਾਂ ਨੂੰ ਇੱਥੋਂ ਲੜਨਾ ਹੀ ਚਾਹੀਦਾ ਅਤੇ ਇਹ ਜਿਹੜੀ ਜ਼ੋਰ ਅਜ਼ਮਾਈ ਕਰਨੀ ਚਾਹੀਦੀ ਹੈ। ਦੇਖਿਆ ਜਾਏਗਾ ਕਿ ਕੌਣ ਕਿੰਨੇ ਪਾਣੀ ਵਿੱਚ ਹੈ, ਸਾਰਾ ਕੁਝ ਜਿਹੜੀ ਸਥਿਤੀ ਸਪਸ਼ਟ ਹੋ ਜਾਏਗੀ।
ਸੁਖਬੀਰ ਸਿੰਘ ਬਾਦਲ ਅਗਰ ferozpur ਤੋਂ election ਲੜਦੇ ਆ ਤਾਂ ਕਾਂਗਰਸ ਦੇ ਵਿੱਚ ਕਿਆਸਰਾਈਆਂ ਲਾਈਆਂ ਜਾ ਰਹੀਆਂ ਵੀ ਅੱਗੋਂ ਸਟਰੋਂਗ ਲੀਡਰ ਸਾਡੇ ਕੋਲ sher singh ghubaya। ਪਰ ਆਮ ਤੌਰ 'ਤੇ ਇੱਕ ਗੱਲ ਹੋਰ ਕਹੀ ਜਾਂਦੀ ਹੈ ਕਿ ਇਹ ਸਾਰੀ ਸਕੀਮ ਹੀ ਸੀ, ਤੁਸੀਂ ਪਹਿਲਾਂ ਦਵਿੰਦਰ ਨੂੰ ਭੇਜਤਾ ਵੀ ਚੱਲ ਕਾਕਾ ਮੈਂ ਆਉਣਾ ਕਾਂਗਰਸ ਦੇ ਵਿੱਚ, ਕਿਉਂਕਿ ਸਾਡਾ ਹੁਣ ਅਕਾਲੀ ਦਲ ਤਾਂ ਚਲੋ ਬਰਗਾੜੀ ਮੋਰਚੇ ਕਰਕੇ ਜਾਂ ਕਿਸੇ ਵੀ ਚੀਜ਼ ਕਰਕੇ ਅਕਾਲੀ ਦਲ ਖਤਮ ਹੋ ਗਈ ਹੈ, ਆਪਾਂ ਆਪਣਾ ਕੰਮ ਸੰਭਾਲੀਏ। ਦਵਿੰਦਰ ਨੂੰ ਭੇਜਿਆ ਹੋਵੇ ਕਾਂਗਰਸ ਦੇ ਵਿੱਚ, ਬਾਅਦ 'ਚ ਤੁਸੀਂ ਆਉਣ ਦੀ ਪਹਿਲਾਂ ਸਕੀਮ ਕੀਤੀ ਹੋਵੇ।
ਨਹੀਂ, ਦੇਖੋ ਜੀ, ਮੈਂ ਕੋਈ ਜਾਣ ਬੁੱਝ ਕੇ ਨਹੀਂ ਸੀ ਭੇਜਿਆ, ਕਿਉਂਕਿ ਜਦੋਂ ਮੇਰੇ ਦੂਜੀ ਵਾਰੀ ਜਦੋਂ ਸਰਕਾਰ ਬਣੀ, ਉਸ ਤੋਂ ਬਾਅਦ ਸਰਕਾਰ ਦੇ ਵਿੱਚ ਮੇਰਾ ਕੋਈ ਹੋਂਦ ਹੀ ਨਹੀਂ ਸੀ। ਇੱਕ member parliament ਤਾਂ ਛੱਡੋ, ਇੱਕ ਪੰਚਾਇਤ ਮੈਂਬਰ ਜਿੰਨੀ ਵੀ ਮੇਰੀ ਇੱਥੇ ਪਹੁੰਚ ਨਹੀਂ ਸੀ। ਔਰ ਮੈਨੂੰ ਹਮੇਸ਼ਾ ਹੀ ਸਾਰੇ ਅਫਸਰਾਂ ਨੂੰ ਰੋਕਤਾ ਕਿ ਇਹਦੇ ਕਹੇ 'ਤੇ ਕੋਈ ਕੰਮ ਨਹੀਂ ਕਰਨਾ, ਇਹਨਾਂ ਕੋਲ ਕੋਈ ਜਾਣਾ ਨਹੀਂ। ਅਤੇ ਜਦੋਂ ਇਸ ਤਰ੍ਹਾਂ ਦੀ ਸਥਿਤੀ ਹੋਵੇ, ਫਿਰ ਉਸ ਤੋਂ ਬਾਅਦ ਤਾਂ ਬੰਦਾ ਸੋਚਦਾ ਹੀ ਹੈ ਕਿ ਮੈਂ ਕਿਸੇ ਚੰਗੀ ਪਾਰਟੀ ਵਿੱਚ ਜਿੱਥੇ ਕਿ ਮੈਨੂੰ ਮੇਰੀ ਇੱਜ਼ਤ ਹੋਵੇ, ਮਾਣ ਸਤਿਕਾਰ ਹੋਵੇ, ਉੱਥੇ ਜਾਵਾਂ। ਇਸ ਕਰਕੇ ਮੈਂ ਜਿਹੜਾ ਪਾਰਟੀ ਅਸੀਂ ਦਵਿੰਦਰ ghubaya ਨੂੰ ਅਸੈਂਬਲੀ ਦਾ election ਉੱਥੋਂ ਲੜੇ, ਫਿਰ ਉਸ ਤੋਂ ਬਾਅਦ ਹੁਣ ਮੈਂ ਆਪ ਵੀ ਉਸ ਪਾਰਟੀ 'ਚ ਗਿਆ। ਇਹ ਤਾਂ ਉਹਨਾਂ ਦੀ ਡਿਸਕ੍ਰਿਮੀਨੇਸ਼ਨ, ਉਹਨਾਂ ਦੀ ਹੈਂਕੜਬਾਜ਼ੀ ਜਿਹੜੀ ਹੈ, ਹੰਕਾਰ ਜਿਹੜਾ ਸੀਗਾ, ਉਸ ਦੇ ਕਰਕੇ ਪਾਰਟੀ ਜਿਹੜੀ ਹੈ ਮੈਨੂੰ ਛੱਡਣੀ ਪਈ।
ਕਾਂਗਰਸ ਪਾਰਟੀ ਨਾਲ ਤੁਸੀਂ ਗੱਲ ਕਰਕੇ ਆਏ ਹੋ ਵੀ ਟਿਕਟ MP ਦੀ ਟਿਕਟ ਲੜੋਗੇ?
ਦੇਖੋ, ਇਹ ਤਾਂ ਜ਼ਬਾਨ 'ਚੋਂ ਕਹਿਣ ਦੀ ਕੁਹਾਨ ਦੀ ਗੱਲ ਹੈ, ਕੌਣ ਨਹੀਂ ਐਵੇਂ ਕਰਦਾ। ਸਾਰਾ ਬੰਦਾ ਜੇ ਬੰਦਾ ਕੋਈ ਚੇਂਜ ਕਰਦਾ ਤਾਂ ਉਹਦੇ ਤੋਂ ਬਿਨਾਂ ਕਿਸੇ ਗੱਲ ਤੋਂ, ਬਿਨਾਂ ਕਿਸੇ ਤੋਂ ਬੰਦਾ ਕੋਈ ਕਦੇ ਨਹੀਂ ਕਿਤੇ ਜਾਂਦਾ।
ghubaya ਸਾਹਿਬ, ਤੁਸੀਂ ਸਪਸ਼ਟ ਕਹਿ ਰਹੇ ਹੋ ਵੀ ਤੁਸੀਂ ਗੱਲ ਕਰਕੇ ਆਏ ਹੋ ਤੇ ਹੁਣ ਮਤਲਬ ਕਹਿ ਸਕਦੇ ਹਾਂ ਵੀ ਤੁਹਾਨੂੰ ਟਿਕਟ ਮਿਲੇਗੀ?
ਨਹੀਂ, ਮੇਰੇ ਦੇਖੋ, ਪੰਜਾਬ ਦੀ ਜਿੰਨੀ ਲੀਡਰਸ਼ਿਪ ਹੈ, ਕੈਪਟਨ ਅਮਰਿੰਦਰ ਸਿੰਘ ਜੀ ਸਾਡੇ CM ਨੇ, ਸਾਡੇ ਸੁਨੀਲ ਕੁਮਾਰ ਜਾਖੜ ਪਾਰਟੀ ਦੇ ਪ੍ਰਧਾਨ ਨੇ ਪੰਜਾਬ ਦੇ, ਆਸ਼ਾ ਕੁਮਾਰੀ ਜਿਹੜੀ ਇੰਚਾਰਜ ਹੈ, ਇਹਨਾਂ ਤਿੰਨੋਂ ਨੇ ਜਾ ਕੇ ਮੇਰੀ ਸਿਫਾਰਸ਼ ਕੀਤੀ ਹੈ ਕਿ ਇਹਨਾਂ ਨੂੰ ferozpur ਤੋਂ ਜੇ election ਜਿੱਤਣੀ ਹੈ ਤਾਂ ਫਿਰ sher singh ghubaya ਨੂੰ ਟਿਕਟ ਦਿੱਤੀ ਜਾਵੇ। ਜੇ ਇੰਨੀ ਵੱਡੀ ਸਿਫਾਰਸ਼ ਉੱਥੇ ਨਹੀਂ ਸੁਣੀ ਜਾਣੀ ਤਾਂ ਫਿਰ ਪਾਰਟੀ ਤੁਸੀਂ ਆਪ ਅੰਦਾਜ਼ਾ ਲਗਾ ਲਓ ਕਿ ਕਿਸ ਤਰ੍ਹਾਂ ਹੋਊਗਾ।
ਤੁਸੀਂ ਆਪ ਕਿਹਾ ਵੀ ਤੁਹਾਡੇ ਖਿਲਾਫ ਪਹਿਲਾਂ ਹਰਸਿਮਰਤ ਕੌਰ ਬਾਦਲ ਦਾ ਨਾਮ ferozpur ਤੋਂ ਆ ਰਿਹਾ ਸੀ, ਹੁਣ ਸੁਖਬੀਰ ਬਾਦਲ ਦਾ ਆ ਰਿਹਾ ਕੁਛ ਦਿਨਾਂ ਦੇ ਉੱਤੋਂ, ਤਾਂ ਮੁਕਾਬਲਾ ਕਾਫੀ ਸਖਤ ਹੋਣਾ। ਪਰ ਮੁਕਾਬਲਾ ਸਖਤ ਦੇ ਵਿੱਚ ਅਗਰ ਤੁਸੀਂ ਨਜਿੱਠਣਾ ਚਾਹੋ ਤਾਂ ਤੁਹਾਡੇ ਜੋ ਸਾਥੀ ਨੇ ਉਸ ਇਲਾਕੇ ਦੇ, ਰਾਣਾ ਗੁਰਮੀਤ ਸਿੰਘ ਸੋਢੀ ਕੋਟਕਪੂਰੇ ਤੋਂ, ਭਾਈ ਰਾਹੁਲ ਸਿੰਘ ਸਿੱਧੂ ਮੁਕਤਸਰ 'ਚ, ਉਹਨਾਂ ਦਾ ਚੰਗਾ ਜੋ ਵੋਟ ਬੈਂਕ ਹੈਗਾ, ਤਾਂ ਤੁਹਾਡੇ ਨਾਲ ਹੋਣੇ ਚਾਹੀਦੇ ਨੇ, ਪਰ ਉਹ ਵੀ ਟਿਕਟ ਦੀ ਮੰਗ ਕਰ ਰਹੇ ਨੇ, ਉਹਨਾਂ ਦਾ ਵੀ ਦਿਲ ਕਰਦਾ ਵੀ ਅਸੀਂ ਵੀ MP as a MP the ticket ਲੜੀਏ। ਤਾਂ ਕੀ ਲੱਗਦਾ ਤੁਹਾਡਾ ਸਾਥ ਹੋਏਗਾ ਗੁਰਮੀਤ ਸਿੰਘ ਰਾਣਾ ਗੁਰਮੀਤ ਸਿੰਘ ਸੋਢੀ ਦਾ?
ਦੇਖੋ ਜੀ, ਜਿਹੜੇ ਪਾਰਟੀ ਦੇ ਵਫਾਦਾਰ ਲੋਕ ਹੁੰਦੇ ਆ, ਟਿਕਟ ਮੰਗਣ ਨੂੰ ਭਾਵੇਂ 100 ਬੰਦਾ 200 ਟਿਕਟ ਮੰਗ ਸਕਦਾ, ਮੰਗਣ ਵਾਸਤੇ ਕੋਈ ਕਿਸੇ ਨੂੰ ਰੋਕਿਆ ਨਹੀਂ ਜਾ ਸਕਦਾ। ਆਮ ਵੀ ਜਿਹੜਾ ਵਰਕਰ ਉਹ ਵੀ ਮੰਗ ਸਕਦਾ, ਕਿਸੇ ਨੂੰ ਕੋਈ ਰੋਕ ਨਹੀਂ ਸਕਦੇ। ਪਰ ਜਦੋਂ ਟਿਕਟ ਦਾ ਫੈਸਲਾ ਹੋ ਜਾਊਗਾ, ਅਨਾਉਂਸਮੈਂਟ ਹੋ ਜਾਏਗੀ ਅਫੀਸ਼ੀਅਲੀ, ਉਸ ਤੋਂ ਬਾਅਦ ਸਾਰੇ ਪਾਰਟੀ ਦੇ ਨਾਲ ਵਫਾਦਾਰੀ ਨਾਲ ਕੰਮ ਕਰਨਗੇ ਅਤੇ ਸੀਟ ਜਿਹੜੀ ਹੈ ਬੜੇ ਆਰਾਮ ਦੇ ਨਾਲ ਜਿੱਤ ਕੇ ਦੇਣਗੇ।
ਲੋਕ ਕਹਿੰਦੇ ਵੀ ਜੇ sher singh ghubaya ਜਦੋਂ ਗੱਲ, ਚਲੋ ਤੁਸੀਂ ਅੱਜ ਸਪਸ਼ਟ ਕਰਤਾ ਵੀ ਗੱਲ ਕਰਕੇ ਤੁਸੀਂ ਰਲੇ ਹੋ, ਲੋਕ ਕਹਿੰਦੇ ਵੀ sher singh ghubaya ਨੂੰ ਅਗਰ ਕਾਂਗਰਸ ਵੀ ਟਿਕਟ ਨਾ ਦਿੰਦੀ, sher singh ghubaya ਨੇ ਆਜ਼ਾਦ ਖੜ੍ਹ ਜਾਣਾ ਸੀ।
ਨਹੀਂ ਜੀ, ਮੈਂ ਜਦੋਂ ਮੇਰੇ ਸਪੋਰਟ ਜਿਹੜੇ ਪਾਰਟੀ ਦੇ ਪ੍ਰਧਾਨ ਨੇ, ਪੰਜਾਬ ਦੇ ਪਾਰਟੀ ਦੇ CM ਨੇ ਸਾਡੇ, ਜਦੋਂ ਉਹ ਮੈਨੂੰ ਸਪੋਰਟ ਕਰ ਰਹੇ ਤਾਂ ਮੈਂ ਕਿਉਂ ਆਜ਼ਾਦ ਖੜੂੰਗਾ? ਜਦੋਂ ਪਾਰਟੀ ਇਹ ਮੈਨੂੰ ਸੁਜੈਸਟ ਕਰ ਰਹੀ ਹੈ ਕਿ ਤੁਸੀਂ ਪਾਰਟੀ ਜੁਆਇਨ ਕਰੋ ਅਤੇ ਅਸੀਂ ਤੁਹਾਡੀ ਸਪੋਰਟ ਕਰਨੇ ਹਾਂ, ਇਸ ਤੋਂ ਬਾਅਦ ਹੋਰ ਕੀ ਹੁੰਦਾ?
ਪਿੱਛੇ devinder singh ghubaya ਦਾ ਸਾਹਮਣੇ ਆਇਆ ਕਿ ਉਹਨਾਂ ਤੋਂ ਪੁੱਛਿਆ ਗਿਆ ਵੀ ਤੁਸੀਂ ਇਲਾਕੇ ਦੇ ਵਿੱਚ, ਤੁਹਾਡੇ ਫਾਦਰ ਸਾਹਿਬ ਨੇ ਇਲਾਕੇ ਦੇ ਵਿੱਚ ਕੀ ਵਿਕਾਸ ਕੀਤਾ? ferozpur ਇਲਾਕਾ ਬਾਰਡਰ ਇਲਾਕਾ ਹੈ, ਉੱਥੇ ਬਹੁਤ ਕੁਛ ਚਾਹੀਦਾ ਜਿਹੜਾ ਦੂਜੇ ਇਲਾਕਿਆਂ ਨਾਲੋਂ ਜ਼ਿਆਦਾ ਸੁਧਾਰ ਹੋਣਾ ਚਾਹੀਦਾ। ghubaya ਸਾਹਿਬ, ਤੁਸੀਂ ਬਹੁਤ ਰੀਪ੍ਰਜੈਂਟ ਕੀਤਾ ਉੱਥੇ, ਖੈਰ ਤੁਸੀਂ ਬਹੁਤ ਕੰਮ ਕੀਤੇ ਵੀ ਹੋਣੇ ਆ, ਪਰ ਆਮ ਤੌਰ 'ਤੇ ਲੋਕ ਕਹਿ ਦਿੰਦੇ ਵੀ ghubaya ਟੈਂਕੀ ਵਾਲਾ MP ਹੈ, ਟੈਂਕੀਆਂ ਤੋਂ ਬਿਨਾਂ ਕੁਛ ਨਹੀਂ ਦਿੱਤਾ। ਤੁਸੀਂ ਗਿਣਾ ਸਕਦੇ ਹੋ ਕੀ ਦਿੱਤਾ ਤੁਸੀਂ ਅੱਜ ਤੱਕ ਉਸ ਇਲਾਕੇ ਨੂੰ?
ਦੇਖੋ, ਜਿੰਨਾ ਕੰਮ ਮੇਰਾ ਸਰਕਾਰ 'ਚ ਜਾਣ ਤੋਂ ਬਾਅਦ, MLA ਬਣਨ ਤੋਂ ਬਾਅਦ ਜਿੰਨਾ ਬਾਰਡਰ 'ਤੇ ਕੰਮ ਹੋਇਆ, ਸ਼ਾਇਦ ਹੀ ਕਿਸੇ ਹੋਰ ਨੇ ਅੱਜ ਤੱਕ ਉੱਥੇ ਕਰਾਇਆ ਹੋਵੇ। ਔਰ ਉਸ ਇਲਾਕੇ ਵਿੱਚ ਬਾਰਡਰ ਏਰੀਏ 'ਤੇ ਕੋਈ ਅੱਜ ਤੱਕ ਗਿਆ ਹੀ ਨਹੀਂ ਸੀ ਸਿਵਾਏ ਮੇਰੇ। ਮੈਂ ਜਦੋਂ ਜਦੋਂ ਤੋਂ ਅਸੈਂਬਲੀ ਦਾ ਮੈਂਬਰ ਬਣਿਆ, ਪਾਰਲੀਮੈਂਟ ਦਾ ਮੈਂਬਰ ਬਣਿਆ, ਅਤੇ ਉੱਥੇ ਕੰਮ ਦੀ ਹਨੇਰੀ ਲੈ ਕੇ ਆਏ, ਕਿਉਂਕਿ
ਪਿੰਡਾਂ 'ਚ ਪਾਣੀ ਨਹੀਂ ਆਉਂਦਾ ਜੀ, ਉੱਥੇ ਪਿੰਡਾਂ ਦੇ ਲੋਕ ਪਾਣੀ ਨੂੰ, ਪੀਣ ਵਾਲੇ ਪਾਣੀ ਨੂੰ ਤਰਸਦੇ ਆ।
ਦੇਖੋ, ਉੱਥੇ ਦੇ ਜਿਹੜੇ ਪ੍ਰੋਜੈਕਟ ਨੇ, ਕਈ ਪ੍ਰੋਜੈਕਟ ਮੈਂ ਪਿਛਲੇ 5 ਸਾਲਾਂ ਤੋਂ ਇਸ ਗੱਲ ਦਾ ਪਾਰਲੀਮੈਂਟ ਦੇ ਵਿੱਚ 3-4 ਵਾਰ ਮੁੱਦਾ ਚੁੱਕਿਆ ਸੀ ਕਿ ਜਿਹੜੀ ਸਾਡੇ ਮਾਲਵੇ ਖੇਤਰ ਦੇ ਵਿੱਚ ਕੈਂਸਰ ਦੀ ਬਿਮਾਰੀ ਹੈ, ਇਹ ਅਸੀਂ ਸਮਝਦੇ ਹਾਂ ਕਿ ਸਭ ਤੋਂ ਜ਼ਿਆਦਾ ਕੈਂਸਰ ਦੀ ਬਿਮਾਰੀ ਹੋਣ ਦਾ ਕਾਰਨ ਪੀਣ ਵਾਲਾ ਪਾਣੀ ਜਿਹੜਾ ਸ਼ੁੱਧ ਨਾ ਹੋਣ ਕਰਕੇ ਹੈ। ਅਤੇ ਇਹਦੇ ਵਾਸਤੇ ਸੈਂਟਰ ਸਰਕਾਰ ਤੋਂ ਫੰਡ ਵੀ ਜਿਹੜੇ ਕਾਫੀ ਲੈ ਕੇ ਆਏ ਔਰ ਪੰਜਾਬ ਸਰਕਾਰ ਨੂੰ ਮਿਲੇ, ਪਰ ਜਦ ਕਿ ਅਕਾਲੀ ਦਲ ਦੀ ਸਰਕਾਰ 5 ਸਾਲ ਤੋਂ ਮੇਰੇ ਕੰਮ ਕਰਨ ਤੋਂ ਉਹਨਾਂ ਬਿਲਕੁਲ ਹੀ ਰੋਕਿਆ ਸੀ ਕਿ ਇਹਨਾਂ ਦੇ ਕਹੇ 'ਤੇ ਕੋਈ ਕੰਮ ਹੀ ਨਹੀਂ ਕਰਨਾ। ਅਤੇ ਫਿਰ ਇਸ ਤਰ੍ਹਾਂ ਦੇ ਕੰਮ ਜਿਹੜੇ ਪ੍ਰੋਜੈਕਟ ਉੱਥੋਂ ਆਏ ਵੀ ਸੈਂਟਰ ਤੋਂ, ਉਹ ਵੀ ਇਹਨਾਂ ਨੇ ਪਾਸੇ ਕਰਤੇ। ਉਹ ਮੇਰੇ ਹਲਕੇ ਦੇ ਕੰਮ ਨੇ ਜਿਹੜੇ ਉਹਨਾਂ ਨੇ ਨਹੀਂ ਕੀਤੇ।
ਤੁਸੀਂ ਕਹਿੰਦੇ ਵੀ ਕਾਂਗਰਸ ਦੀ ਸਰਕਾਰ ਜਦੋਂ ਆ ਗਈ ਉਦੋਂ ਬਾਅਦ ਤੁਹਾਡੇ ਕੰਮ ਹੋਣ ਲੱਗ ਗਏ।
ਜਦੋਂ ਕੰਮ ਹੁਣ ਸ਼ੁਰੂ ਹੋਏ ਆ ਕੰਮ, ਦੇਖੋ ਜਿਹੜੇ ਵੱਡੇ ਕੰਮ ਹੈ, 5-6 ਵੱਡੇ ਕੰਮ ਹੈ ਜਿਹੜੇ ਕਦੇ ਕੋਈ ਸੋਚ ਹੀ ਨਹੀਂ ਸਕਦੇ ਕਿ ਇਸ ਇਲਾਕੇ ਵਿੱਚ ਹੋਣਗੇ। ਸਭ ਤੋਂ ਪਹਿਲਾ ਕੰਮ ਤਾਂ ਇਹ ਸੀ ਕਿ ਸਾਡੇ ਇਲਾਕੇ ਜਿਹੜੀ ਕੈਂਸਰ ਹੈ, ਕੈਂਸਰ ਦਾ ਬਹੁਤ ਬੁਰਾ ਹਾਲ ਹੈ ਲੋਕਾਂ ਦਾ, ਹਰੇਕ ਪਰਿਵਾਰ ਦੇ ਵਿੱਚ 1-2 ਜੀਅ ਜਿਹੜੇ ਕੈਂਸਰ ਨਾਲ ਪੀੜਤ ਨੇ। ਅਤੇ ਇਸ ਤਰ੍ਹਾਂ ਦੇ ਇੱਕ ਦੋ ਤਿੰਨ ਵੱਡਾ ਹਸਪਤਾਲਾਂ ਦੀ ਲੋੜ ਸੀ। ਤੁਸੀਂ ਜਾਣ ਕੇ ਹੈਰਾਨ ਹੋਵੋਗੇ ਕਿ 500 ਕਰੋੜ ਤੋਂ ਵੱਧ ਪੈਸੇ ਜਿਹੜੇ ferozpur ਦੇ ਵਿੱਚ ਕੈਂਸਰ ਦਾ ਹਸਪਤਾਲ ਜਿਹੜਾ ਉਹ ਬਣਨ ਜਾ ਰਿਹਾ। ਪਿੱਛੇ ਮਨਜ਼ੂਰੀ ਮਿਲੀ ਸੀ, ਪਰ ਅਕਾਲੀ ਦਲ ਦੀ ਸਰਕਾਰ ਨੇ ਉਹਨੂੰ ਰੋਕ ਰੱਖਿਆ ਸੀਗਾ। ਔਰ ਹੁਣ ਜਿਹੜਾ ਉਹ 500 ਕਰੋੜ ਰੁਪਇਆ ਦਾ ਜਿਹੜੇ ਫੰਡ ਹੈ ਉਹ ਰਿਲੀਜ਼ ਹੋਏ ਹੈ ਔਰ ਜਿਹੜੀ ਉੱਥੋਂ ਦੀ ਜ਼ਮੀਨ ਹੈ ਉਹਨੂੰ ਉਹਦੇ ਬਣਨ ਵਾਸਤੇ ਉਹ ਵੀ ਐਕੁਜੀਸ਼ਨ ਹੋ ਕੇ ਉਹ ਉਹਨਾਂ ਨੂੰ ਮਿਲ ਚੁੱਕੀ ਹੈ ਅਤੇ ਜਲਦੀ ਉਹ ਜਿਹੜਾ ਕੰਮ ਹੈ ਉਹ ਸ਼ੁਰੂ ਹੋ ਜਾਏਗਾ। ਇਸੇ ਤਰ੍ਹਾਂ ਫਾਜ਼ਿਲਕਾ ਦੇ ਵਿੱਚ ਕੈਂਸਰ ਹਸਪਤਾਲ ਦੇ ਵਾਸਤੇ ਫੰਡਿੰਗ ਜਿਹੜੀ ਆਈ ਸੀ ਉਹ ਪਿੱਛੇ ਨਹੀਂ ਆ ਸਕੀ। ਆਹ ਕੈਪਟਨ ਸਰਕਾਰ ਆਉਣ ਤੋਂ ਬਾਅਦ ਉਹਨਾਂ ਨੇ 50 ਕਰੋੜ ਰੁਪਇਆ ਦਾ ਜਿਹੜਾ ਉਹ ਵੀ ਰਿਲੀਜ਼ ਕਰਤਾ ਹੈ, ਉੱਥੇ ਕੰਮ ਜਿਹੜਾ ਚੱਲ ਰਿਹਾ। ਇਸੇ ਤਰ੍ਹਾਂ ferozpur ਦੇ ਵਿੱਚ ਜਿਹੜਾ ਸਾਡਾ ਪਾਸਪੋਰਟ ਦਫ਼ਤਰ ਨਹੀਂ ਸੀਗਾ, ਸਾਨੂੰ ਚੰਡੀਗੜ੍ਹ ਜਾਣਾ ਪੈਂਦਾ ਸੀ, ਅੰਮ੍ਰਿਤਸਰ ਜਾਣਾ ਪੈਂਦਾ ਸੀਗਾ ਅਤੇ ਖੱਜਲ ਖੁਆਰ ਹੋਣਾ ਪੈਂਦਾ ਸੀ। ਉਹ 2 ਮਹੀਨੇ ਇਸ ਤੋਂ ਪਿੱਛੇ ferozpur ਦੇ ਵਿੱਚ ਪਾਸਪੋਰਟ ਦਫ਼ਤਰ ਜਿਹੜਾ ਚਾਲੂ ਹੋ ਚੁੱਕਿਆ ਔਰ ਇੱਥੋਂ ਦੇ ਲੋਕ ਜਿਹੜੇ ਚਾਰ ਡਿਸਟ੍ਰਿਕਟ ਜਿਹੜੇ ਹੈਗੇ ਆ, ਫਰੀਦਕੋਟ, ਫਾਜ਼ਿਲਕਾ, ਮੁਕਤਸਰ ਅਤੇ ferozpur, ਉਹਨਾਂ ਦੇ ਜਿਹੜੇ ਪਾਸਪੋਰਟ ਹੈ ਉਹ ferozpur ਵਿੱਚ ਹੀ ਬਣ ਰਹੇ। ਅਤੇ ਇਸ ਤਰ੍ਹਾਂ ਇੱਕ ਸਾਡੀ ਟ੍ਰੇਨ ਜਿਹੜੀ ਸੀ ਫਾਜ਼ਿਲਕਾ ਤੋਂ ਰਾਜਧਾਨੀ, ਮੈਂ ਬੜੀ ਵਾਰ ਪਾਰਲੀਮੈਂਟ 'ਚ ਮੁੱਦਾ ਉਠਾਇਆ ਕਿ ਸਾਨੂੰ ਰਾਜਧਾਨੀ ਦੇ ਨਾਲ ਜੋੜਨ ਵਾਸਤੇ ਕੋਈ ਟ੍ਰੇਨ ਨਹੀਂ ਹੈ, ਨਾ ਹੀ ਦਿੱਲੀ ਨਾਲ ਜੋੜਨ ਵਾਸਤੇ, ਨਾ ਹੀ ਚੰਡੀਗੜ੍ਹ ਜੋੜਨ। ਚੰਡੀਗੜ੍ਹ ਤਾਂ ਇਸ ਕਰਕੇ ਨਹੀਂ ਉਹ ਚੱਲਣ ਦੇ ਰਹੇ ਸੀ ਕਿਉਂਕਿ ਬੱਸਾਂ ਚੱਲਦੀਆਂ ਸੀ ਅਤੇ ਬੱਸਾਂ ਦਾ ਕਿਰਾਇਆ 800 ਰੁਪਇਆ ਪਰ ਸਵਾਰੀ ਉਹਨਾਂ ਨੂੰ ਮਿਲਦਾ ਸੀ, ਇਸ ਕਰਕੇ ਉਹਨਾਂ ਨੇ ਨਹੀਂ ਚੱਲਣ ਦਿੱਤੀ। ਆਹ ਹੁਣ ਪਿਛਲੇ ਮਹੀਨੇ ਜਿਹੜੀ ਹੈ ਉਹ ਟ੍ਰੇਨ ਵੀ ਚੰਡੀਗੜ੍ਹ ਵਾਸਤੇ ਅਸੀਂ ਫਾਜ਼ਿਲਕਾ ਤੋਂ ਚਾਲੂ ਕਰਾਤੀ ਹੈ। ਦਿੱਲੀ ਜਾਣ ਵਾਸਤੇ ਵੀ ਟ੍ਰੇਨਾਂ ਚੱਲੀਆਂ, ਹਜ਼ੂਰ ਸਾਹਿਬ ਲਈ ਜਾਣ ਵਾਸਤੇ ਚੱਲੀਆਂ, ਹਰਿਦੁਆਰ ਲਈ ਚੱਲੀਆਂ, ਹੋਰ ਇਸ ਤਰ੍ਹਾਂ ਅਨੇਕਾਂ ਜਿਹੜੀਆਂ ਟ੍ਰੇਨਾਂ ਉਹ ਚਾਲੂ ਕੀਤੀਆਂ। ਇਸ ਦੇ ਨਾਲ ਨਾਲ ਜਿਹੜੇ ਸਾਡੇ ਵੱਡੇ ਪ੍ਰੋਜੈਕਟ ਹੈ, ਜਿਵੇਂ ਪੁਲਾਂ ਹੈਗੀਆਂ, PMGSY ਦੀਆਂ ਸੜਕਾਂ, ਉਹ ਮਤਲਬ ਲੱਖਾਂ ਦੇ ਕਰੋੜਾਂ ਰੁਪਇਆਂ ਦੀ ਲਾਗਤ ਦੇ ਨਾਲ ਜਿਹੜੀਆਂ ਸਾਡੇ ਹਲਕੇ ਵਿੱਚ ਬਣੀਆਂ। ਔਰ ਹੋਰ ਵੀ ਕੰਮ ਜਿਹੜੇ ਪੀਣ ਵਾਲਾ ਪਾਣੀ ਹੈ, ਗਰਾਊਂਡ ਵਾਟਰ ਜਿਹੜਾ ਸਾਡਾ ਮਾੜਾ ਹੋ ਚੁੱਕਿਆ, ਉਹਦੇ ਵਾਸਤੇ ਪ੍ਰੋਜੈਕਟ। ਸਾਡੇ ਖੂਹੀ ਖੇੜਾ ਸਾਈਡ 'ਤੇ ਜ਼ਮੀਨ ਜਿਹੜੀ ਸੀ ਉਹ ਬਿਲਕੁਲ ਹੀ ਉਹ 35 ਸਾਲ ਤੋਂ ਜਿਹੜੀ ਹੈ ਉੱਥੇ ਕਦੇ ਫਸਲ ਨਹੀਂ ਸੀ ਹੁੰਦੀ, ਅਤੇ ਪਿਛਲੇ ਮਹੀਨੇ ਮੈਂ ਗਿਆ, ਜਾ ਕੇ ਦੇਖਿਆ ਤਾਂ ਉੱਥੇ ਅੱਜ ਜਿਹੜੀਆਂ ਫਸਲਾਂ ਉਹ ਲਹਿਰਾ ਰਹੀਆਂ, ਲੋਕਾਂ ਨੂੰ ਆਸ ਹੋ ਗਈ ਕਿ ਜਿਹੜਾ ਕੰਮ ਹੋ ਗਿਆ ਬਹੁਤ ਵਧੀਆ ਹੋ ਗਿਆ।
ਤੁਹਾਨੂੰ ਕੀ ਲੱਗਦਾ ਵੀ ਤੁਸੀਂ ਪਹਿਲਾਂ ਹਰਸਿਮਰਤ ਕੌਰ ਬਾਦਲ ਦਾ ਕਿਹਾ ਜਾ ਰਿਹਾ ਸੀ, ਹੁਣ ਸੁਖਬੀਰ ਬਾਦਲ ਦਾ ਕਿਹਾ ਜਾ ਰਿਹਾ, ਕਿਸ ਨੂੰ ਸਟਰੋਂਗ ਲੀਡਰ ਮੰਨਦੇ ਹੋ ਆਪਣੇ ਵਿਰੁੱਧ?
ਮੈਂ ਤਾਂ ਕਹਿੰਦਾ ਜੀ ਕੋਈ ਮਰਜ਼ੀ ਆ ਜਾਏ, ਹਰਸਿਮਰਤ ਆ ਜਾਂਦੀ ਤਾਂ ਉਹ ਵਧੀਆ ਸੀ, ਹੁਣ ਜੇ ਸੁਖਬੀਰ ਸਿੰਘ ਬਾਦਲ ਆ ਗਿਆ ਤਾਂ ਬਹੁਤ ਵਧੀਆ ਅਸੀਂ।
ਤੁਹਾਡੀ ਜਿਹੜੀ ਵੋਟ ਬੈਂਕ ਤੇ ਜਿਹਦੇ ਸਿਰ ਤੇ ਤੁਸੀਂ ਅੱਜ ਤੱਕ ਜਿੱਤਦੇ ਆਏ ਹੋ, ਕਹਿੰਦੇ ਉਹਦੇ ਵਿੱਚ ਵੀ ਦਫਾੜ ਪੈ ਗਿਆ।
ਦੇਖੋ ਜੀ, ਉਹ ਤਾਂ ਗੱਲਾਂ ਕਰਨ ਵਾਲੀਆਂ ਹੁੰਦੀਆਂ, ਜਦੋਂ ਵੋਟਾਂ ਪੈਣਗੀਆਂ ਉਸ ਦਿਨ ਪਤਾ ਲੱਗੂਗਾ ਵੀ ਕਿਹਦੀ ਦੋ ਫਾੜ ਵੋਟਾਂ ਹੋਈਆਂ, ਨਹੀਂ ਹੋਈਆਂ। ਮੇਰੇ ਨਾਲ ਸਾਰੇ ਲੋਕ ਹੈ, ਇਕੱਲੀ ਮੇਰੀ ਰਾਏ ਸਿੱਖ ਕਮਿਊਨਿਟੀ ਨਹੀਂ ਕਿ ਰਾਏ ਸਿੱਖ ਹੈ, ਸਾਰੀਆਂ ਕਮਿਊਨਿਟੀਆਂ ਦੀ ਵੋਟ ਜਿਹੜੀ ਹੈ ਮੈਨੂੰ ਪੈਂਦੀ ਹੈ, ਕਿਉਂਕਿ ਮੈਂ ਹਮੇਸ਼ਾ ਹੀ ਲੋਕਾਂ ਦਾ ਸਾਥ ਦਿੱਤਾ। ਇਸ ਕਰਕੇ ਅੱਜ ਹਰੇਕ ਇਨਸਾਨ ਜਿਹੜਾ ਚਾਹੁੰਦਾ ਕਿ ਅਸੀਂ ਦੁਬਾਰਾ ਤੋਂ ਇਹਨਾਂ ਨੂੰ ਚੁਣ ਕੇ ਪਾਰਲੀਮੈਂਟ 'ਚ ਭੇਜੀਏ।
ਬਹੁਤ ਬਹੁਤ ਸ਼ੁਕਰੀਆ ਜੀ। ਸੋ ਇਹ ਸਨ ਸਰਦਾਰ sher singh ghubaya, ਜਿਨ੍ਹਾਂ ਨੇ ਸਪਸ਼ਟ ਤੌਰ ਤੇ ਕਿਹਾ ਕਿ ਚਾਹੇ ਹਰਸਿਮਰਤ ਕੌਰ ਬਾਦਲ, ਚਾਹੇ ਸੁਖਬੀਰ ਬਾਦਲ, ਚਾਹੇ ਕੋਈ ਵੀ ਵੱਡਾ ਲੀਡਰ ਮੇਰੇ ਖਿਲਾਫ ferozpur ਤੋਂ ਚੋਣ ਲੜਨ ਲਈ ਆ ਜਾਏ, ਮੈਂ ਜ਼ਰੂਰ ਜਿੱਤ ਕੇ ਦਿਖਾਵਾਂਗਾ। ਤੇ ਇਹਨਾਂ ਨੇ ਕਿਹਾ ਵੋਟਾਂ ਪੈਣ ਤੇ ਪਤਾ ਲੱਗੇਗਾ। ਤੇ ਇੱਕ ਗੱਲ ਇਹਨਾਂ ਨੇ ਸਾਫ਼ ਤੌਰ ਤੇ ਸਪਸ਼ਟ ਕੀਤੀ ਹੈ ਕਿ ਕਾਂਗਰਸ ਦੇ ਨਾਲ ਇਹ ਟਿਕਟ ਦੀ ਗੱਲ ਕਰਕੇ ਰਲੇ ਨੇ। ਸੋ ਦੋਸਤੋ, ਮੈਨੂੰ ਗੁਰਪਾਲ ਸਿੰਘ ਬਰਾੜ ਨੂੰ ਦਿਓ ਇਜਾਜ਼ਤ, ਧੰਨਵਾਦ।